ਪੰਧੇਰ ਭਾਈ, ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ।
ਬਿਆਸ ਤੋਂ ਕਾਫਲਾ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਜਾ ਕੇ ਸਟੇ ਕਰੂਗਾ। ਹੁਣ ਤੁਸੀਂ ਦੇਖ ਲਓ, ਅਸੀਂ ਸ਼ੁਰੂਆਤ ਕਰਨ ਲੱਗੇ। ਹਾਂਜੀ, ਚੱਲ ਵੀ ਮਾਲੋਵਾਲ ਦੀ ਟਰੈਕਟਰ ਟਰਾਲੀ, ਚੱਲ ਬਈ ਸ਼ੇਰਾ, ਚੱਲ ਬਈ ਸ਼ੇਰਾ। ਸਤਿ ਸ੍ਰੀ ਅਕਾਲ।
ਕੀ ਕਰਨਾ?
ਮੈਸੀ ਚੱਲਿਆ ਜੇ ਬਈ, 9500 ਮੈਸੀ ਚੱਲਿਆ ਜੇ ਮੇਰੇ ਵੀਰ। ਸਲੋਲੀ ਸਲੋਲੀ ਸਪੀਡ, ਸਪੀਡ ਪਹਿਲਾਂ 5-7 ਦੀ ਰੱਖਣੀ ਆ, ਹੌਲੀ ਹੌਲੀ। ਨੈਕਸਟ ਬਈ, ਨੈਕਸਟ ਟਰਾਲੀ ਆ ਚੱਲੀ ਜੇ ਵੀ ਮਾਲੋਵਾਲ ਦੀ ਟਰਾਲੀ ਬਈ, ਜੋਨ ਟਾਂਗਰਾ, ਸੋਹਣੀ ਟਰਾਲੀ ਆ। ਮਗਰ ਫਾਰਵਰਡ ਬਈ, ਚਲੋ ਵੀ ਮਗਰ ਆ ਜਾ ਜੋਗਾ ਸਿੰਘ।
ਹੂੰ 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 ਵੀਡੀਓ ਕਰੀ ਜਾ, ਵੀਡੀਓ ਬਣਾਈ ਜਾ ਲਗਾ ਕੰਟੀਨਿਊ।
ਚੱਲ ਬਈ, ਚੱਲ ਬਈ, ਚੱਲ ਬਈ, ਮਗਰ 475 DI। ਹਾਂ, ਫੋਟੋ ਖਿੱਚਦਾ ਰਹੀ ਉੱਤੋਂ, ਫੋਟੋ ਤੇ ਚੱਲ ਚੱਲ ਜਾ, ਚੱਲ।
ਆ ਲੈ।
ਹਾਂਜੀ, ਬਹੁਤ ਵਧੀਆ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ ਦੁਨੀਆ ਦੇ ਲੋਕੋ। 1 ਲੱਖ ਬੰਦਾ ਦੇਖੇ ਜੇ ਮੋਬਾਈਲ ਤੇ ਇਹਨਾਂ ਚੀਜ਼ਾਂ ਨੂੰ ਵੀ ਆ ਫਤਿਹਗੜ੍ਹ ਸਾਹਿਬ ਨੂੰ ਕਾਫਲਾ ਜਾ ਰਿਹਾ ਬਈ।
ਉਹ ਤੁਰਦਾ।
ਸ਼ਾਬਾਸ਼, ਚੱਲ ਬਈ ਫਾਰਮ ਟਰੈਕ, ਚੱਲ ਬਈ ਫਾਰਮ ਟਰੈਕ। ਟ੍ਰੈਫਿਕ ਵੀ ਦੇਖ ਕੇ ਖੱਬੇ ਕਰ ਲੋ, ਟਰਾਲੀ ਥੱਲੇ ਲਾ ਕੇ ਅਗਲੀ ਟਰਾਲੀ ਨੂੰ ਕਹੋ ਥੱਲੇ ਚੱਲ, ਥੱਲੇ ਚੱਲ। ਟ੍ਰੈਫਿਕ ਵੀ ਚੱਲਦੀ ਰਹੇ, ਟ੍ਰੈਫਿਕ ਵੀ ਚੱਲਦੀ ਰਹੇ ਆਪਣੀਆਂ ਸਾਈਡਾਂ ਤੇ ਟਰਾਲੀਆਂ। ਆ ਚੱਲਿਆ ਜੀ ਫਾਰਮ ਟਰੈਕ 60 ਬਈ, ਇਹਦੇ ਮਗਰ 575 DI ਬਈ। ਦੋ ਮਗਰਲਾ, ਮਗਰਲਾ ਕਾਫਲਾ ਮਗਰਲਾ ਟੁੱਟ ਰਿਹਾ, ਲੀਡਰ ਧਿਆਨ ਦੇਣ। ਹੌਲੀ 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 ਭਾਈ, 275 ਹੌਲੀ DI, ਹੌਲੀ ਹੌਲੀ DI 275। ਪਿਛਲਾ ਕਰਾ ਦਿਓ, ਪਿਛਲਾ ਕਰਾ ਦਿਓ, ਟਰੈਕਟਰ ਸਟਾਰਟ ਹੋਣ ਚ ਸਮੱਸਿਆ ਸੀ। ਹਾਂ, ਪਿਛਲਾ ਸਟਾਰਟ ਕਰਾ ਦਿਓ, ਇਹਦਾ ਪਿਛਲਾ ਸਟਾਰਟ ਕਰੋ। ਅਗਲਾ ਅਗਲਾ ਖਿੱਚੀ ਜਾਓ, ਜਿੰਨੇ ਖਲੋਣਾ ਉਹਨੂੰ ਅੱਗੇ ਕ੍ਰਾਸ ਕਰ ਦਿਓ। ਸ਼ਾਬਾਸ਼। ਆ HMT ਜੀਤਰ ਵੀ ਹੈਗਾ ਬਈ, ਪੁਰਾਣਾ ਮਾਡਲ। ਵਧੀਆ ਬਈ, ਵਧੀਆ, ਸ਼ਾਬਾਸ਼ ਏ ਬਈ, ਸ਼ਾਬਾਸ਼ ਏ।
ਬੰਦੇ ਪੁਰਾਣੇ।
ਕੁਰਬਾਨੀ ਵਾਲੇ ਯੋਧੇ ਆ ਬਈ, ਪਿੰਡ ਮਹਿਮੂਦਪੁਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਬਈ, ਮਹਿਤਾ ਜ਼ੋਨ ਬਈ, ਮਹਿਸਮਪੁਰ। ਹਾਂ ਹਾਂ, ਪਿੱਛੇ ਲੀਡਰ ਧਿਆਨ ਦੇਣ, ਹੌਲੀ ਆ। ਟਰੈਕਟਰ ਸਲੋ ਕਰ ਬਈ, ਟਰੈਕਟਰ ਸਲੋ ਕਰ, ਖੜ ਇੱਥੇ। ਮਗਰਲਾ ਮਗਰਲਾ ਕਾਫਲਾ, ਲੀਡਰ ਵੇਖਣ, ਮਗਰਲਾ ਕਾਫਲਾ, ਲੀਡਰ ਵੇਖਣ, ਖਲੋ ਕਾਕਾ। ਮਗਰਲਾ ਕਾਫਲਾ, ਮਗਰਲਾ ਕਾਫਲਾ, ਮਗਰਲਾ ਕਾਫਲਾ। 2 ਮਿੰਟ, 2 ਮਿੰਟ ਕਾਕਾ, 2 ਮਿੰਟ।
ਇੱਧਰ ਗੱਲ ਕਰ ਲਓ, ਇੱਧਰ ਗੱਲ ਕਰ ਲਓ ਇੱਧਰ।
ਹਾਂ, ਚੱਲ ਰਿਹਾ। ਹਾਂ ਬਈ, ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਾਂ ਬਿਆਸ ਤੋਂ ਫਤਿਹਗੜ੍ਹ ਸਾਹਿਬ ਨੂੰ ਆਪਣਾ ਕਾਫਲਾ ਤੋਰ ਰਹੇ ਹੈਗੇ, ਅੰਮ੍ਰਿਤਸਰ ਜ਼ਿਲ੍ਹਾ।
ਹੂੰ।
ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਆ ਆਪੋ ਆਪਣੀਆਂ ਸਥਾਨਕ ਸਥਾਨਾਂ ਤੇ ਜਿਹੜੇ ਆ ਉਹ ਆ ਰਹੇ ਹੈਗੇ ਆ। ਨਹੀਂ ਨਹੀਂ, ਚਲੋ, ਤੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਸ਼ੇਅਰ ਦਿਓ।
ਨਹੀਂ, ਆ ਗਈ ਆ ਪਿੱਛੋਂ,
MSP guarantee ਦਾ ਕਾਨੂੰਨ ਵੀ ਲੈਣਾ, ਸਾਰੇ ਕੰਮ ਕਰਨੇ ਆ। ਖਲੋ ਜਾ, ਖਲੋ ਜਾ ਯਾਰ, ਠੀਕ ਆ, ਖਲੋ ਜਾ ਯਾਰ।
ਪਿੱਛੋਂ ਆ ਤੇ
ਸੋ ਇਸ ਕਰਕੇ ਬੇਨਤੀ ਆ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਦੋ।
ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ, ਠੀਕ ਹੈ ਜੀ, ਔਰ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਹੈਗਾ ਵਾ।
ਹਾਂਜੀ
ਗੰਨੇ ਦਾ ਰੇਟ ਵੀ C2 plus 100% ਦੇ ਨਾਲ ਲੈਣਾ, ਲਖੀਮਪੁਰ ਖੀਰੀ ਦਾ ਇਨਸਾਫ ਆ ਫਸਲਾਂ। ਮਗਰ ਲੀਡਰ ਧਿਆਨ ਦੇਣ, ਮਗਰ ਕਾਫਲਾ।
ਪੰਧੇਰ ਸਾਹਿਬ, 215 ਬੰਦੇ ਇਸ ਟਾਈਮ ਵੇਖਣਾ ਸ਼ੁਰੂ ਹੋ ਗਏ ਜੀ, ਅਪੀਲ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸ਼ੇਅਰ ਹੋ ਜਾਵੇ।
ਹਾਂਜੀ ਹਾਂਜੀ, ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਜ਼ਾਰਾਂ ਚ ਅੱਜ ਸਿੰਘ ਜਿਹੜੇ ਆ ਉਹ ਦੇਖਣ।
ਹਾਂ, ਇਹ ਦੁਨੀਆ 'ਚ ਪਹੁੰਚ ਜਾਣੀ ਚਾਹੀਦੀ।
ਐਮਐਸਪੀ ਫਸਲਾਂ ਦੇ ਪਾਸ ਸਾਰੇ ਕੇਸ ਵਾਪਸ ਲੈਣੇ ਹੈਗੇ ਆ। ਬਿਜਲੀ ਇਲੈਕਟ੍ਰਿਸਿਟੀ ਬਿੱਲ ਨੂੰ ਖਤਮ ਕਰਾਉਣਾ ਹੈਗਾ ਵਾ। ਇਹ ਤੋਂ ਗਾਂਹ ਹੋਰ ਮੰਗਾਂ ਜਿਵੇਂ ਪੋਲੂਸ਼ਨ ਐਕਟ ਜਿਹੜਾ ਵਾ, ਉਹਦੇ ਵਿੱਚੋਂ ਜਿਹੜਾ ਵਾ ਐਗਰੀਕਲਚਰ ਨੂੰ ਬਾਹਰ ਕੱਢਣਾ ਹੈਗਾ ਵਾ।
ਲਖੀਮਪੁਰ
ਔਰ ਇਹ ਤੋਂ ਗਾਂਹ ਹੋਰ ਮੰਗਾਂ, ਮਜ਼ਦੂਰਾਂ ਦੀ ਨਰੇਗਾ 200 ਦਿਨ, 700 ਰੁਪਈਆ ਦਿਹਾੜੀ, ਔਰ ਆਦੀਵਾਸੀਆਂ ਦਾ ਜਿਹੜਾ ਪੰਜਵੀਂ ਧਾਰਾ। ਚੱਲ ਹਾਂ, ਚੱਲ ਬਈ, ਚੱਲ ਬਈ, ਚੱਲ ਬਈ, ਹੋ ਗਿਆ ਸਟਾਰਟ। ਆਹ ਦੇਖੋ ਬਈ ਮਛੋਵਾ ਗੁਰੂ ਕਾ ਬਾਗ ਜੋਨ ਬਈ, ਬਹੁਤ ਵਧੀਆ। ਚੱਲ ਬਈ, ਚੱਲ ਬਈ, ਚਲੋ ਬਈ
ਇੱਕ ਪਿੰਡ ਗੁੰਨਵਾਲ।
ਗੁੰਨੋਵਾਲ ਬਈ, ਵਧੀਆ ਵੀ ਸ਼ੇਰਾ, ਵਧੀਆ ਬਈ, ਵਧੀਆ। ਦੋ ਟਰੈਕਟਰ ਟਰਾਲੀਆਂ ਬਈ, ਵਾਹ ਬਈ ਸ਼ੇਰੋ, ਜ਼ਿਲ੍ਹਾ ਅੰਮ੍ਰਿਤਸਰ। ਅਰਜਨ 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 ਯੂਥ ਅਰਜਨ ਅਰਜਨ ਜਾ ਰਿਹਾ ਬਈ, ਬਹੁਤ ਵਧੀਆ ਬਈ। ਮਗਰ ਕਾਫਲਾ ਵੇਖੋ, ਲੀਡਰਸ਼ਿਪ, ਮਗਰ ਕਾਫਲਾ ਆ, ਦੋ ਤੋੜ ਦੋ ਮਗਰ ਕਾਫਲਾ। ਉਹ ਵਿੱਚ ਵਾਲੀ ਟਰਾਲੀ ਨੂੰ ਕ੍ਰਾਸ ਕਰਾਓ। ਹਾਂਜੀ ਹਾਂਜੀ, ਵਿੱਚ ਫੇਰ ਖਲੋ ਜਾਂਦੇ ਪਹਿਲਾਂ ਇਧਰੋਂ ਵੀ ਕਾਲੇ ਪੈ ਜਾਂਦੇ ਆ।
ਦੇਖਦੇ ਰਹੋ ਜੀ, ਦੇਖਦੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ।
ਹਾਂ ਚੱਲ, ਆ ਗਿਆ ਵੀ, ਆ ਗਿਆ।
ਤੁਹਾਨੂੰ ਇੱਥੋਂ 1000 ਟਰਾਲੀ ਗਿਣਾਵਾਂਗੇ, ਤੁਹਾਨੂੰ ਇੱਥੋਂ 1000 ਟਰਾਲੀ ਗਿਣਾਵਾਂਗੇ, ਗਿਣ ਲੈਣ, ਗਿਣ ਲੈਣ।
ਸਮਰਾਜ 895 55 ਬਈ, ਸ਼ਾਬਾਸ਼ ਏ, ਵਧੀਆ।
ਇਹ
ਪਿੰਡ ਪੰਧੇਰ ਕਲਾਂ, ਦੋ ਟਰੈਕਟਰ ਟਰਾਲੀਆਂ, ਵਧੀਆ ਬਈ, ਵਧੀਆ।
ਸਿਰਫ ਅੰਮ੍ਰਿਤਸਰ ਜ਼ਿਲ੍ਹਾ, ਇਹ ਤੋਂ ਬਿਆਸ ਤੋਂ ਸਿਰਫ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਟਰਾਲੀਆਂ ਜਿਹੜੀਆਂ ਉਹ ਚੱਲ ਰਹੀਆਂ।
ਸੋਨੂੰ ਫੇਰ ਫੇਰ ਕਾਫਲਾ ਮਗਰ।